ਦੇਖੋ, ਅੱਜ ਸਵਾਗਤ ਨਹੀਂ, ਧੰਨਵਾਦ ਦਾ ਪ੍ਰੋਗਰਾਮ ਸੀ ਕਿ Delhi ਦੀਆਂ ਸਮੂਹ ਸਿੰਘ ਸਭਾਵਾਂ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤਾਂ ਜਿਨ੍ਹਾਂ ਨੇ ਮਹਿਸੂਸ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਸ ਤਰੀਕੇ ਦੇ ਨਾਲ ਸਹਿਯੋਗੀ ਸਾਥੀ ਬਣ ਕੇ Delhi ਸਰਕਾਰ ਨੇ ਇਹ ਕੰਮ ਕੀਤਾ ਸੀ, ਜਿਹਦੇ ਵਿੱਚ ਇਤਿਹਾਸ ਰਚਿਆ ਗਿਆ, ਔਰ ਇਸ ਇਤਿਹਾਸਿਕ ਦਿਹਾੜੇ ਦੇ ਵਿੱਚ ਇਤਿਹਾਸ ਬਣਾਉਣਾ ਇਹ ਬੜੀ ਵੱਡੀ ਗੱਲ ਹੈ। ਔਰ ਇਸ ਲਈ ਸਭ ਦੀ ਇੱਕ ਦਿਲ ਸੀ ਔਰ ਮਨਸ਼ਾ ਸੀ ਕਿ ਅਸੀਂ ਆਪਣੀ ਮਾਨਯ ਮੁੱਖ ਮੰਤਰੀ ਰੇਖਾ ਗੁਪਤਾ ਜੀ ਦਾ ਔਰ ਸਰਦਾਰ ਮਨਜਿੰਦਰ ਸਿੰਘ Sirsa ਜੀ ਦਾ ਔਰ ਸ਼੍ਰੀ ਕਪਿਲ ਮਿਸ਼ਰਾ ਜੀ ਜਿਹੜੇ ਮੰਤਰੀ ਨੇ ਸਾਰੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰੀਏ। ਔਰ ਇਹ ਧੰਨਵਾਦ ਵਾਸਤੇ ਸਾਰੇ ਪ੍ਰੋਗਰਾਮ ਰੱਖੇ ਗਏ ਔਰ Delhi ਦੀ ਵੱਖ-ਵੱਖ ਇਲਾਕਿਆਂ ਤੋਂ ਜਿਹੜੀ ਇਹ ਸਿੰਘ ਸਭਾਵਾਂ ਪਹੁੰਚੀਆਂ, ਮੈਂ ਤਹਿ ਦਿਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
कल का Delhi के मुख्यमंत्री का किस तरीके से आप देख रहे हैं?
ਦੇਖੋ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Delhi ਸਰਕਾਰ ਦੇ ਨਾਲ ਮਿਲ ਕੇ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦੀ ਸ਼ਤਾਬਦੀ ਮਨਾਈ ਗਈ ਲਾਲ ਕਿਲ੍ਹੇ ਦੇ ਮੈਦਾਨ ਤੇ, ਉਹ ਜਿੱਥੇ ਇਹ ਇਤਿਹਾਸਕ ਸਮਾਗਮ ਸੀ, ਉੱਥੇ ਨਾਲ ਹੀ ਮੈਂ ਸਮਝਦਾ ਕਿ ਇਹ Delhi ਦੇ ਵਿੱਚ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਬਣ ਗਿਆ ਕਿ ਜਿਸ ਤਰੀਕੇ ਦੇ ਨਾਲ ਜਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਔਰ ਸੰਗਤ ਦੀ ਗਿਆਨ ਦੇ ਵਿੱਚ, ਨੌਲੇਜ ਦੇ ਵਿੱਚ ਵਾਧਾ ਹੋਇਆ। ਜਿਸ ਤਰ੍ਹਾਂ ਉਹਨਾਂ ਨੇ ਮਿਊਜ਼ੀਅਮ ਦੇਖਿਆ, ਬੱਚਿਆਂ ਨੇ ਜੋ ਲਾਈਟ ਐਂਡ ਸਾਊਂਡ ਸ਼ੋਅ ਤੋਂ ਇਤਿਹਾਸ ਦੇ ਬਾਰੇ ਬੱਚਿਆਂ ਨੂੰ ਪਤਾ ਚੱਲਿਆ। ਇਹ ਬਹੁਤ ਸਾਰੇ ਇਵੈਂਟ ਸੀ ਜਿੱਥੋਂ ਸੰਗਤ ਸੰਗਤ ਨੂੰ ਬਹੁਤ ਜ਼ਿਆਦਾ ਨੌਲੇਜ ਮਿਲੀ। ਸੋ ਵੱਡੀ ਗਿਣਤੀ 'ਚ ਤਿੰਨੋਂ ਦਿਨ ਸੰਗਤ ਨਤਮਸਤਕ ਹੋਈ। Delhi ਸਰਕਾਰ ਦੀ ਸੀਐਮ ਰੇਖਾ ਗੁਪਤਾ ਜੀ, ਮਨਜਿੰਦਰ ਸਿੰਘ Sirsa ਜੀ, ਕਪਿਲ ਮਿਸ਼ਰਾ ਜੀ, ਜਿਨ੍ਹਾਂ ਨੇ ਦਿਲ ਤੋਂ ਸ਼ਰਧਾ ਭਾਵਨਾ ਦੇ ਨਾਲ ਸਾਰੇ ਦਿਨ ਆ ਕੇ ਖੁਦ ਪਹਿਲਾਂ ਜਦੋਂ ਸਾਰਾ ਕੰਸਟਰਕਸ਼ਨ ਚੱਲ ਰਹੀ ਸੀ ਤੇ ਉਸ ਵੇਲੇ ਆ ਉਹ ਮੋਨੀਟਰ ਕਰ ਰਹੇ ਸੀ, ਫਿਰ ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਆ ਕੇ ਸੇਵਾ ਕੀਤੀ, ਉੱਥੇ ਸੰਗਤ ਦੀ ਸੇਵਾ ਦੇ ਵਿੱਚ ਲੱਗੇ ਰਹੇ। ਸੋ ਇਸ ਕਰਕੇ ਵੀ ਅੱਜ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ Delhi ਦੀਆਂ ਸਮੂਹ ਸਿੰਘ ਸਭਾਵਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਸਨ। ਦੂਸਰਾ, ਉੱਨੀ ਸੌ ਚੁਰਾਸੀ ਦੇ ਜੋ ਬਿਆਲੀ ਸਾਲਾਂ ਬਾਅਦ ਸਾਰੇ ਕਾਇਦੇ ਕਾਨੂੰਨ ਇੱਕ ਪਾਸੇ ਰੱਖ ਕੇ ਨੱਬੇ ਦੇ ਕਰੀਬ ਥਰਡ ਜਨਰੇਸ਼ਨ ਨੂੰ, ਬੱਚਿਆਂ ਨੂੰ, ਉੱਨੀ ਸੌ ਚੁਰਾਸੀ ਦੇ ਪੀੜਤ ਬੱਚਿਆਂ ਨੂੰ ਜੋ ਨੌਕਰੀਆਂ, ਸਰਕਾਰੀ ਨੌਕਰੀਆਂ ਦਿੱਤੀਆਂ, ਮੈਂ ਸਮਝਦਾ ਕਿ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਐਸਾ ਐਗਜ਼ਾਮਪਲ ਹੈ ਜਿਹੜੀ ਕਦੀ ਕਿਤੇ ਹੋਈ ਨਹੀਂ ਹੋਏਗੀ। ਸੋ ਇਸ ਸਰਕਾਰ ਨੇ ਇਹ ਬੜਾ ਵੱਡਾ ਸਹਿਯੋਗ ਕੀਤਾ ਸੀ ਔਰ ਇਹ ਨੌਕਰੀਆਂ ਦਿੱਤੀਆਂ ਤੇ ਉਹਨਾਂ ਦਾ ਧੰਨਵਾਦ ਕਰਨ ਲਈ, ਸਨਮਾਨ ਕਰਨ ਲਈ ਅੱਜ ਇਹ ਸਮਾਗਮ ਰੱਖਿਆ ਗਿਆ ਸੀ, ਜਿਹੜਾ ਕਿ ਬਹੁਤ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ, ਪੈਰ ਰੱਖਣ ਦੀ ਜਗ੍ਹਾ ਨਹੀਂ ਸੀ।
ਅੱਜ ਧੰਨਵਾਦ ਕੀਤਾ ਗਿਆ ਹੈ Delhi ਦੇ ਸੀਐਮ ਰੇਖਾ ਗੁਪਤਾ ਜੀ ਦਾ, ਕਿਉਂਕਿ ਜੋ ਅ, ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਦਾ ਜੋ ਸਮਾਗਮ ਹੋਇਆ ਹੈ, ਉਹ Delhi ਸਰਕਾਰ ਔਰ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬਹੁਤ ਅੱਛੇ ਤਰੀਕੇ ਨਾਲ ਉਹਦਾ ਸਮਾਪਨ ਹੋਇਆ ਔਰ ਬਹੁਤ ਸਾਰੀਆਂ ਸੰਗਤਾਂ ਨੇ ਉਹਦੇ 'ਚ ਹਾਜ਼ਰੀ ਭਰੀ ਹੈ, ਬੜੇ ਸਾਰੇ ਪ੍ਰਬੰਧ ਸੀ। ਇਸ ਕਰਕੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ Delhi ਸਰਕਾਰ ਦੇ ਜਿਹੜੇ ਸੀਐਮ ਹੈ ਔਰ ਨਾਲ ਹੀ ਸਰਦਾਰ ਮਨਜਿੰਦਰ ਸਿੰਘ Sirsa ਜੀ, ਉਹਨਾਂ ਦਾ ਧੰਨਵਾਦ ਕੀਤਾ ਗਿਆ ਹੈ, ਕਿਉਂਕਿ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਹੋਇਆ। ਧੰਨਵਾਦ ਕਰਨਾ ਬਣਦਾ ਵੀ ਸੀ, ਧੰਨਵਾਦ ਕਰਨਾ ਬਹੁਤ ਜ਼ਰੂਰੀ ਸੀ। ਬਟ ਅੱਜ ਉਹਨਾਂ ਨੇ ਜੋ ਲੈਕਚਰ ਦਿੱਤਾ, ਉਹ ਲੈਕਚਰ ਵਿੱਚ ਇੰਨੀ ਹਲੀਮੀ ਸੀ ਉਹਨਾਂ ਦੇ ਕਿ ਉਹਨਾਂ ਨੇ ਕਿਹਾ, ਮੈਂ ਤੇ ਕੁਝ ਨਹੀਂ ਕੀਤਾ, ਜੋ ਕੀਤਾ ਗੁਰੂ ਸਾਹਿਬ ਨੇ ਕੀਤਾ, ਮੈਂ ਤੇ ਇੱਕ ਨਿਮਾਣੇ ਜਿਹੇ ਸੇਵਾਦਾਰ ਹਾਂ ਤੇ ਮੈਂ ਬਹੁਤ ਮਤਲਬ ਗੁਰੂ ਨੂੰ ਮਤਲਬ ਓਟ ਆਸਰਾ ਲੈ ਕੇ ਸਾਰਾ ਪ੍ਰੋਗਰਾਮ ਕੀਤਾ ਹੈ। ਤੇ ਉਹ ਗੁ- ਅ, ਦਰਬਾਰ ਸਾਹਿਬ ਮੱਥਾ ਵੀ ਟੇਕ ਕੇ ਆਏ ਤੇ ਅੱਜ ਇਸ ਕਰਕੇ ਹੀ ਉਹਨਾਂ ਦਾ ਸਾਰੇ ਮੈਂਬਰਾਂ ਵੱਲੋਂ, Delhi ਦੇ ਸਿੰਘ ਸਭਾਵਾਂ ਵੱਲੋਂ ਔਰ Delhi ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਦੇਖੋ, ਅੱਜ ਸਵਾਗਤ ਨਹੀਂ, ਧੰਨਵਾਦ ਦਾ ਪ੍ਰੋਗਰਾਮ ਸੀ ਕਿ Delhi ਦੀਆਂ ਸਮੂਹ ਸਿੰਘ ਸਭਾਵਾਂ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤਾਂ ਜਿਨ੍ਹਾਂ ਨੇ ਮਹਿਸੂਸ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਸ ਤਰੀਕੇ ਦੇ ਨਾਲ ਸਹਿਯੋਗੀ ਸਾਥੀ ਬਣ ਕੇ Delhi ਸਰਕਾਰ ਨੇ ਇਹ ਕੰਮ ਕੀਤਾ ਸੀ, ਜਿਹਦੇ ਵਿੱਚ ਇਤਿਹਾਸ ਰਚਿਆ ਗਿਆ ਔਰ ਇਸ ਇਤਿਹਾਸਿਕ ਦਿਹਾੜੇ ਦੇ ਵਿੱਚ ਇਤਿਹਾਸ ਬਣਾਉਣਾ ਇਹ ਬੜੀ ਵੱਡੀ ਗੱਲ ਹੈ। ਔਰ ਇਸ ਲਈ ਸਭ ਦੀ ਇੱਕ ਦਿਲ ਸੀ ਔਰ ਮਨਸ਼ਾ ਸੀ ਕਿ ਅਸੀਂ ਆਪਣੀ ਮਾਨਯ ਮੁੱਖ ਮੰਤਰੀ ਰੇਖਾ ਗੁਪਤਾ ਜੀ ਦਾ ਔਰ ਸਰਦਾਰ ਮਨਜਿੰਦਰ ਸਿੰਘ Sirsa ਜੀ ਦਾ ਔਰ ਸ਼੍ਰੀ ਕਪਿਲ ਮਿਸ਼ਰਾ ਜੀ ਜਿਹੜੇ ਮੰਤਰੀ ਨੇ ਸਾਰੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰੀਏ। ਔਰ ਇਹ ਧੰਨਵਾਦ ਵਾਸਤੇ ਸਾਰੇ ਪ੍ਰੋਗਰਾਮ ਰੱਖੇ ਗਏ ਔਰ Delhi ਦੀ ਵੱਖ-ਵੱਖ ਇਲਾਕਿਆਂ ਤੋਂ ਜਿਹੜੀ ਇਹ ਸਿੰਘ ਸਭਾਵਾਂ ਪਹੁੰਚੀਆਂ, ਮੈਂ ਤਹਿ ਦਿਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
कल का Delhi के मुख्यमंत्री का किस तरीके से आप देख रहे हैं?
ਦੇਖੋ, ਅ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Delhi ਸਰਕਾਰ ਦੇ ਨਾਲ ਮਿਲ ਕੇ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦੀ ਸ਼ਤਾਬਦੀ ਮਨਾਈ ਗਈ ਲਾਲ ਕਿਲ੍ਹੇ ਦੇ ਮੈਦਾਨ ਤੇ, ਉਹ ਜਿੱਥੇ ਇਹ ਇਤਿਹਾਸਕ ਅ, ਸਮਾਗਮ ਸੀ, ਉੱਥੇ ਨਾਲ ਹੀ ਮੈਂ ਸਮਝਦਾ ਕਿ ਇਹ Delhi ਦੇ ਵਿੱਚ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਬਣ ਗਿਆ ਕਿ ਜਿਸ ਤਰੀਕੇ ਦੇ ਨਾਲ ਜਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਔਰ ਸੰਗਤ ਦੀ ਗਿਆਨ ਦੇ ਵਿੱਚ, ਨੌਲੇਜ ਦੇ ਵਿੱਚ ਵਾਧਾ ਹੋਇਆ। ਜਿਸ ਤਰ੍ਹਾਂ ਉਹਨਾਂ ਨੇ ਮਿਊਜ਼ੀਅਮ ਦੇਖਿਆ, ਬੱਚਿਆਂ ਨੇ ਜੋ ਲਾਈਟ ਐਂਡ ਸਾਊਂਡ ਸ਼ੋਅ ਤੋਂ ਇਤਿਹਾਸ ਦੇ ਬਾਰੇ ਬੱਚਿਆਂ ਨੂੰ ਪਤਾ ਚੱਲਿਆ। ਇਹ ਬਹੁਤ ਸਾਰੇ ਇਵੈਂਟ ਸੀ ਜਿੱਥੋਂ ਸੰਗਤ ਸੰਗਤ ਨੂੰ ਬਹੁਤ ਜ਼ਿਆਦਾ ਨੌਲੇਜ ਮਿਲੀ। ਸੋ ਵੱਡੀ ਗਿਣਤੀ 'ਚ ਤਿੰਨੋਂ ਦਿਨ ਸੰਗਤ ਸ- ਨਤਮਸਤਕ ਹੋਈ।
Delhi ਸਰਕਾਰ ਦੀ C M Rekha Gupta ਜੀ, ਮਨਜਿੰਦਰ ਸਿੰਘ Sirsa ਜੀ, ਕਪਿਲ ਮਿਸ਼ਰਾ ਜੀ, ਜਿਨ੍ਹਾਂ ਨੇ ਦਿਲ ਤੋਂ ਸ਼ਰਧਾ ਭਾਵਨਾ ਦੇ ਨਾਲ ਸਾਰੇ ਦਿਨ ਆ ਕੇ ਖੁਦ ਪਹਿਲਾਂ ਜਦੋਂ ਸਾਰਾ ਕੰਸਟਰਕਸ਼ਨ ਚੱਲ ਰਹੀ ਸੀ ਤੇ ਉਸ ਵੇਲੇ ਆ ਉਹ ਮੋਨੀਟਰ ਕਰ ਰਹੇ ਸੀ, ਫਿਰ ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਆ ਕੇ ਸੇਵਾ ਕੀਤੀ, ਉੱਥੇ ਸੰਗਤ ਦੀ ਸੇਵਾ ਦੇ ਵਿੱਚ ਲੱਗੇ ਰਹੇ। ਸੋ ਇਸ ਕਰਕੇ ਵੀ ਅੱਜ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ Delhi ਦੀਆਂ ਸਮੂਹ ਸਿੰਘ ਸਭਾਵਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਸਨ। ਦੂਸਰਾ, ਉੱਨੀ ਸੌ ਚੁਰਾਸੀ ਦੇ ਜੋ ਬਿਆਲੀ ਸਾਲਾਂ ਬਾਅਦ ਸਾਰੇ ਕਾਇਦੇ ਕਾਨੂੰਨ ਇੱਕ ਪਾਸੇ ਰੱਖ ਕੇ ਨੱਬੇ ਦੇ ਕਰੀਬ ਥਰਡ ਜਨਰੇਸ਼ਨ ਨੂੰ, ਬੱਚਿਆਂ ਨੂੰ, ਉੱਨੀ ਸੌ ਚੁਰਾਸੀ ਦੇ ਪੀੜਤ ਬੱਚਿਆਂ ਨੂੰ ਜੋ ਨੌਕਰੀਆਂ, ਸਰਕਾਰੀ ਨੌਕਰੀਆਂ ਦਿੱਤੀਆਂ, ਮੈਂ ਸਮਝਦਾ ਕਿ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਐਸਾ ਐਗਜ਼ਾਮਪਲ ਹੈ ਜਿਹੜੀ ਕਦੀ ਕਿਤੇ ਹੋਈ ਨਹੀਂ ਹੋਏਗੀ। ਸੋ ਇਸ ਸਰਕਾਰ ਨੇ ਇਹ ਬੜਾ ਵੱਡਾ ਸਹਿਯੋਗ ਕੀਤਾ ਸੀ ਔਰ ਇਹ ਨੌਕਰੀਆਂ ਦਿੱਤੀਆਂ ਤੇ ਉਹਨਾਂ ਦਾ ਧੰਨਵਾਦ ਕਰਨ ਲਈ, ਸਨਮਾਨ ਕਰਨ ਲਈ ਅੱਜ ਇਹ ਸਮਾਗਮ ਰੱਖਿਆ ਗਿਆ ਸੀ, ਜਿਹੜਾ ਕਿ ਬਹੁਤ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ, ਪੈਰ ਰੱਖਣ ਦੀ ਜਗ੍ਹਾ ਨਹੀਂ ਸੀ।
ਅੱਜ ਧੰਨਵਾਦ ਕੀਤਾ ਗਿਆ ਹੈ Delhi ਦੇ C M Rekha Gupta ਜੀ ਦਾ, ਕਿਉਂਕਿ ਜੋ ਅ, ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਦਾ ਜੋ ਸਮਾਗਮ ਹੋਇਆ ਹੈ, ਉਹ Delhi ਸਰਕਾਰ ਔਰ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬਹੁਤ ਅੱਛੇ ਤਰੀਕੇ ਨਾਲ ਉਹਦਾ ਸਮਾਪਨ ਹੋਇਆ ਔਰ ਬਹੁਤ ਸਾਰੀਆਂ ਸੰਗਤਾਂ ਨੇ ਉਹਦੇ 'ਚ ਹਾਜ਼ਰੀ ਭਰੀ ਹੈ, ਬੜੇ ਸਾਰੇ ਪ੍ਰਬੰਧ ਸੀ। ਇਸ ਕਰਕੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ Delhi ਸਰਕਾਰ ਦੇ ਜਿਹੜੇ ਸੀਐਮ ਹੈ ਔਰ ਨਾਲ ਹੀ ਸਰਦਾਰ ਮਨਜਿੰਦਰ ਸਿੰਘ Sirsa ਜੀ, ਉਹਨਾਂ ਦਾ ਧੰਨਵਾਦ ਕੀਤਾ ਗਿਆ ਹੈ, ਕਿਉਂਕਿ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਹੋਇਆ। ਧੰਨਵਾਦ ਕਰਨਾ ਬਣਦਾ ਵੀ ਸੀ, ਧੰਨਵਾਦ ਕਰਨਾ ਬਹੁਤ ਜ਼ਰੂਰੀ ਸੀ। ਬਟ ਅੱਜ ਉਹਨਾਂ ਨੇ ਜੋ ਲੈਕਚਰ ਦਿੱਤਾ, ਉਹ ਲੈਕਚਰ ਵਿੱਚ ਇੰਨੀ ਹਲੀਮੀ ਸੀ ਉਹਨਾਂ ਦੇ ਕਿ ਉਹਨਾਂ ਨੇ ਕਿਹਾ, ਮੈਂ ਤੇ ਕੁਝ ਨਹੀਂ ਕੀਤਾ, ਜੋ ਕੀਤਾ ਗੁਰੂ ਸਾਹਿਬ ਨੇ ਕੀਤਾ, ਮੈਂ ਤੇ ਇੱਕ ਨਿਮਾਣੇ ਜਿਹੇ ਸੇਵਾਦਾਰ ਹਾਂ ਤੇ ਮੈਂ ਬਹੁਤ ਮਤਲਬ ਗੁਰੂ ਨੂੰ ਮਤਲਬ ਓਟ ਆਸਰਾ ਲੈ ਕੇ ਸਾਰਾ ਪ੍ਰੋਗਰਾਮ ਕੀਤਾ ਹੈ। ਤੇ ਉਹ ਗੁ- ਅ, ਦਰਬਾਰ ਸਾਹਿਬ ਮੱਥਾ ਵੀ ਟੇਕ ਕੇ ਆਏ ਤੇ ਅੱਜ ਇਸ ਕਰਕੇ ਹੀ ਉਹਨਾਂ ਦਾ ਸਾਰੇ ਮੈਂਬਰਾਂ ਵੱਲੋਂ, Delhi ਦੇ ਸਿੰਘ ਸਭਾਵਾਂ ਵੱਲੋਂ ਔਰ Delhi ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਦੇਖੋ, ਅੱਜ ਸਵਾਗਤ ਨਹੀਂ, ਧੰਨਵਾਦ ਦਾ ਪ੍ਰੋਗਰਾਮ ਸੀ ਕਿ Delhi ਦੀਆਂ ਸਮੂਹ ਸਿੰਘ ਸਭਾਵਾਂ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤਾਂ ਜਿਨ੍ਹਾਂ ਨੇ ਮਹਿਸੂਸ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਸ ਤਰੀਕੇ ਦੇ ਨਾਲ ਸਹਿਯੋਗੀ ਸਾਥੀ ਬਣ ਕੇ Delhi ਸਰਕਾਰ ਨੇ ਇਹ ਕੰਮ ਕੀਤਾ ਸੀ, ਜਿਹਦੇ ਵਿੱਚ ਇਤਿਹਾਸ ਰਚਿਆ ਗਿਆ ਔਰ ਇਸ ਇਤਿਹਾਸਿਕ ਦਿਹਾੜੇ ਦੇ ਵਿੱਚ ਇਤਿਹਾਸ ਬਣਾਉਣਾ ਇਹ ਬੜੀ ਵੱਡੀ ਗੱਲ ਹੈ। ਔਰ ਇਸ ਲਈ ਸਭ ਦੀ ਇੱਕ ਦਿਲ ਸੀ ਔਰ ਮ- ਮਨਸ਼ਾ ਸੀ ਕਿ ਅਸੀਂ ਆਪਣੀ ਮਾਨਯ ਮੁੱਖ ਮੰਤਰੀ ਅ, ਰੇਖਾ ਗੁਪਤਾ ਜੀ ਦਾ ਔਰ ਸਰਦਾਰ ਮਨਜਿੰਦਰ ਸਿੰਘ Sirsa ਜੀ ਦਾ ਔਰ ਸ਼੍ਰੀ ਕਪਿਲ ਮਿਸ਼ਰਾ ਜੀ ਜਿਹੜੇ ਮੰਤਰੀ ਨੇ ਸਾਰੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰੀਏ ਔਰ ਇਹ ਧੰਨਵਾਦ ਵਾਸਤੇ ਸਾਰੇ ਪ੍ਰੋਗਰਾਮ ਰੱਖੇ ਗਏ ਔਰ Delhi ਦੀ ਵੱਖ-ਵੱਖ ਇਲਾਕਿਆਂ ਤੋਂ ਜਿਹੜੀ ਇਹ ਸਿੰਘ ਸਭਾਵਾਂ ਪਹੁੰਚੀਆਂ, ਮੈਂ ਤਹਿ ਦਿਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
कल का Delhi के मुख्यमंत्री का किस तरीके से आप देख रहे हैं?
ਦੇਖੋ, ਅ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Delhi ਸਰਕਾਰ ਦੇ ਨਾਲ ਮਿਲ ਕੇ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦੀ ਸ਼ਤਾਬਦੀ ਮਨਾਈ ਗਈ ਲਾਲ ਕਿਲੇ ਦੇ ਮੈਦਾਨ ਤੇ, ਉਹ ਜਿੱਥੇ ਇਹ ਇਤਿਹਾਸਕ ਸਮਾਗਮ ਸੀ, ਉੱਥੇ ਨਾਲ ਹੀ ਮੈਂ ਸਮਝਦਾ ਕਿ ਇਹ Delhi ਦੇ ਵਿੱਚ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਬਣ ਗਿਆ ਕਿ ਜਿਸ ਤਰੀਕੇ ਦੇ ਨਾਲ ਜਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਔਰ ਸੰਗਤ ਦੀ ਗਿਆਨ ਦੇ ਵਿੱਚ, ਨੌਲੇਜ ਦੇ ਵਿੱਚ ਵਾਧਾ ਹੋਇਆ। ਜਿਸ ਤਰ੍ਹਾਂ ਉਹਨਾਂ ਨੇ ਮਿਊਜ਼ੀਅਮ ਦੇਖਿਆ, ਬੱਚਿਆਂ ਨੇ ਜੋ ਲਾਈਟ ਐਂਡ ਸਾਊਂਡ ਸ਼ੋਅ ਤੋਂ ਇਤਿਹਾਸ ਦੇ ਬਾਰੇ ਬੱਚਿਆਂ ਨੂੰ ਪਤਾ ਚੱਲਿਆ। ਇਹ ਬਹੁਤ ਸਾਰੇ ਇਵੈਂਟ ਸੀ ਜਿੱਥੋਂ ਸੰਗਤ ਸੰਗਤ ਨੂੰ ਬਹੁਤ ਜ਼ਿਆਦਾ ਨੌਲੇਜ ਮਿਲੀ। ਸੋ ਵੱਡੀ ਗਿਣਤੀ 'ਚ ਤਿੰਨੋਂ ਦਿਨ ਸੰਗਤ ਨਤਮਸਤਕ ਹੋਈ। Delhi ਸਰਕਾਰ ਦੀ ਸੀਐਮ ਰੇਖਾ ਗੁਪਤਾ ਜੀ, ਮਨਜਿੰਦਰ ਸਿੰਘ Sirsa ਜੀ, ਕਪਿਲ ਮਿਸ਼ਰਾ ਜੀ, ਜਿਨ੍ਹਾਂ ਨੇ ਦਿਲ ਤੋਂ ਸ਼ਰਧਾ ਭਾਵਨਾ ਦੇ ਨਾਲ ਸਾਰੇ ਦਿਨ ਆ ਕੇ ਖੁਦ ਪਹਿਲਾਂ ਜਦੋਂ ਸਾਰਾ ਕੰਸਟਰਕਸ਼ਨ ਚੱਲ ਰਹੀ ਸੀ ਤੇ ਉਸ ਵੇਲੇ ਆ ਉਹ ਮੋਨੀਟਰ ਕਰ ਰਹੇ ਸੀ, ਫਿਰ ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਆ ਕੇ ਸੇਵਾ ਕੀਤੀ, ਉੱਥੇ ਸੰਗਤ ਦੀ ਸੇਵਾ ਦੇ ਵਿੱਚ ਲੱਗੇ ਰਹੇ। ਸੋ ਇਸ ਕਰਕੇ ਵੀ ਅੱਜ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ Delhi ਦੀਆਂ ਸਮੂਹ ਸਿੰਘ ਸਭਾਵਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਸਨ। ਦੂਸਰਾ, ਉੱਨੀ ਸੌ ਚੁਰਾਸੀ ਦੇ ਜੋ ਬਿਆਲੀ ਸਾਲਾਂ ਬਾਅਦ ਸਾਰੇ ਕਾਇਦੇ ਕਾਨੂੰਨ ਇੱਕ ਪਾਸੇ ਰੱਖ ਕੇ ਨੱਬੇ ਦੇ ਕਰੀਬ ਥਰਡ ਜਨਰੇਸ਼ਨ ਨੂੰ, ਬੱਚਿਆਂ ਨੂੰ, ਉੱਨੀ ਸੌ ਚੁਰਾਸੀ ਦੇ ਪੀੜਤ ਬੱਚਿਆਂ ਨੂੰ ਜੋ ਨੌਕਰੀਆਂ, ਸਰਕਾਰੀ ਨੌਕਰੀਆਂ ਦਿੱਤੀਆਂ, ਮੈਂ ਸਮਝਦਾ ਕਿ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਐਸਾ ਐਗਜ਼ਾਮਪਲ ਹੈ ਜਿਹੜੀ ਕਦੀ ਕਿਤੇ ਹੋਈ ਨਹੀਂ ਹੋਏਗੀ। ਸੋ ਇਸ ਸਰਕਾਰ ਨੇ ਇਹ ਬੜਾ ਵੱਡਾ ਸਹਿਯੋਗ ਕੀਤਾ ਸੀ ਔਰ ਇਹ ਨੌਕਰੀਆਂ ਦਿੱਤੀਆਂ ਤੇ ਉਹਨਾਂ ਦਾ ਧੰਨਵਾਦ ਕਰਨ ਲਈ, ਸਨਮਾਨ ਕਰਨ ਲਈ ਅੱਜ ਇਹ ਸਮਾਗਮ ਰੱਖਿਆ ਗਿਆ ਸੀ, ਜਿਹੜਾ ਕਿ ਬਹੁਤ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ, ਪੈਰ ਰੱਖਣ ਦੀ ਜਗ੍ਹਾ ਨਹੀਂ ਸੀ।
ਅੱਜ ਧੰਨਵਾਦ ਕੀਤਾ ਗਿਆ ਹੈ Delhi ਦੇ ਸੀਐਮ ਰੇਖਾ ਗੁਪਤਾ ਜੀ ਦਾ, ਕਿਉਂਕਿ ਜੋ ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਦਾ ਜੋ ਸਮਾਗਮ ਹੋਇਆ ਹੈ, ਉਹ Delhi ਸਰਕਾਰ ਔਰ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬਹੁਤ ਅੱਛੇ ਤਰੀਕੇ ਨਾਲ ਉਹਦਾ ਸਮਾਪਨ ਹੋਇਆ ਔਰ ਬਹੁਤ ਸਾਰੀਆਂ ਸੰਗਤਾਂ ਨੇ ਉਹਦੇ 'ਚ ਹਾਜ਼ਰੀ ਭਰੀ ਹੈ, ਬੜੇ ਸਾਰੇ ਪ੍ਰਬੰਧ ਸੀ। ਇਸ ਕਰਕੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ Delhi ਸਰਕਾਰ ਦੇ ਜਿਹੜੇ ਸੀਐਮ ਹੈ ਔਰ ਨਾਲ ਹੀ ਸਰਦਾਰ ਮਨਜਿੰਦਰ ਸਿੰਘ Sirsa ਜੀ, ਉਹਨਾਂ ਦਾ ਧੰਨਵਾਦ ਕੀਤਾ ਗਿਆ, ਕਿਉਂਕਿ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਹੋਇਆ। ਧੰਨਵਾਦ ਕਰਨਾ ਬਣਦਾ ਵੀ ਸੀ, ਧੰਨਵਾਦ ਕਰਨਾ ਬਹੁਤ ਜ਼ਰੂਰੀ ਸੀ। ਬਟ ਅੱਜ ਉਹਨਾਂ ਨੇ ਜੋ ਲੈਕਚਰ ਦਿੱਤਾ, ਉਹ ਲੈਕਚਰ ਵਿੱਚ ਇੰਨੀ ਹਲੀਮੀ ਸੀ ਉਹਨਾਂ ਦੇ ਕਿ ਉਹਨਾਂ ਨੇ ਕਿਹਾ, ਮੈਂ ਤੇ ਕੁਝ ਨਹੀਂ ਕੀਤਾ, ਜੋ ਕੀਤਾ ਗੁਰੂ ਸਾਹਿਬ ਨੇ ਕੀਤਾ, ਮੈਂ ਤੇ ਇੱਕ ਨਿਮਾਣੇ ਜਿਹੇ ਸੇਵਾਦਾਰ ਹਾਂ ਤੇ ਮੈਂ ਬਹੁਤ ਮਤਲਬ ਗੁਰੂ ਨੂੰ ਮਤਲਬ ਓਟ ਆਸਰਾ ਲੈ ਕੇ ਸਾਰਾ ਪ੍ਰੋਗਰਾਮ ਕੀਤਾ ਹੈ। ਤੇ ਉਹ ਦਰਬਾਰ ਸਾਹਿਬ ਮੱਥਾ ਵੀ ਟੇਕ ਕੇ ਆਏ ਤੇ ਅੱਜ ਇਸ ਕਰਕੇ ਹੀ ਉਹਨਾਂ ਦਾ ਸਾਰੇ ਮੈਂਬਰਾਂ ਵੱਲੋਂ, Delhi ਦੇ ਸਿੰਘ ਸਭਾਵਾਂ ਵੱਲੋਂ ਔਰ Delhi ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ।